ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਤੇ ਜੇ ਗੱਲ ਕਰੀਏ ਬਿਗ ਬੌਸ O T T three ਦੀ, ਇਹ ਵਾਲਾ ਸੀਜ਼ਨ ਜਿਹੜਾ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਕਿਉਂ ਬਣਿਆ ਹੋਇਆ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਦਰਅਸਲ Armaan Malik ਤੇ ਉਹਨਾਂ ਦੀਆਂ ਦੋ ਪਤਨੀਆਂ ਕ੍ਰਿਤਿਕਾ ਮਲਿਕ ਅਤੇ Payal Malik, ਇਹ ਜਿਹੜੇ ਤਿੰਨੇ ਜਾਣੇ ਨੇ ਇਹਨਾਂ ਨੂੰ ਬਿਗ ਬੌਸ ਦੇ ਵਿੱਚ ਬੁਲਾਇਆ ਗਿਆ ਤਾਂ ਉਸ ਤੋਂ ਬਾਅਦ ਦੋ ਹਫ਼ਤੇ ਬਾਅਦ ਜਿਹੜੀ Payal Malik ਹੈ ਉਸ ਨੂੰ ਬਿਗ ਬੌਸ ਦੇ ਘਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਲਗਾਤਾਰ ਕਈ ਚਰਚਾਵਾਂ ਜਿਹੜੀਆਂ ਹੋ ਰਹੀਆਂ ਨੇ। ਸੋ ਸਭ ਤੋਂ ਪਹਿਲਾਂ ਸੋ ਹੁਣ ਜਿਹੜੀ ਇੱਕ ਚਰਚਾ ਦਾ ਇੱਕ ਜਿਹੜਾ ਵਿਸ਼ਾ ਬਣਿਆ ਹੋਇਆ ਉਹ ਇਹ ਹੈ ਕਿ Payal Malik ਜਿਹੜੀ ਘਰ ਤੋਂ ਬਾਹਰ ਗਈ ਹੈ ਤਾਂ ਉਹ ਇਹ ਕਹਿ ਰਹੀ ਹੈ ਆਪਣੇ ਵਲੌਗ ਦੇ ਵਿੱਚ, Payal Malik ਨੇ ਇਹ ਕਿਹਾ ਹੈ ਕਿ ਮੈਨੂੰ ਤੇ ਮੇਰੇ ਬੱਚਿਆਂ ਨੂੰ ਕਾਫੀ ਟਰੋਲ ਕੀਤਾ ਜਾ ਰਿਹਾ ਹੈ, ਮੈਨੂੰ ਬਹੁਤ ਇਸ ਦਾ ਫਿਕਰ ਹੋ ਰਿਹਾ ਹੈ। ਪਰ ਜੇ ਗੱਲ ਕਰੀਏ Armaan Malik ਦੀ, ਉਹ ਕਹਿੰਦੇ ਨੇ ਕਿ ਜੇ Armaan Malik ਤੇ ਕ੍ਰਿਤਿਕਾ ਮਲਿਕ ਜਿਹੜੇ ਅੰਦਰ ਬੈਠ ਕੇ ਗੇਮਾਂ ਖੇਡ ਰਹੇ ਨੇ ਉਹਨਾਂ ਨੂੰ ਕਿਸੇ ਵੀ ਗੱਲ ਦੀ ਕੋਈ ਫਿਕਰ ਨਹੀਂ, ਮੈਂ ਬਾਹਰ ਬਹੁਤ ਕੁਝ ਝੱਲ ਰਹੀ ਹਾਂ ਤੇ ਜਦੋਂ ਹੀ ਬਿਗ ਬੌਸ ਖਤਮ ਹੁੰਦਾ ਜਾਂ ਜਦੋਂ ਵੀ Armaan Malik ਜਾਂ ਕ੍ਰਿਤਿਕਾ ਮਲਿਕ ਬਾਹਰ ਆਉਂਦੇ ਨੇ ਤਾਂ ਮੈਂ Armaan Malik ਤੋਂ ਤਲਾਕ ਲੈਣਾ ਹੈ। ਸੋ ਇਸ ਦੇ ਨਾਲ ਇਹ ਵੀ ਦੱਸਦੀ ਹੈ ਕਿ Payal Malik ਨੇ ਇਹ ਸਭ ਚੀਜ਼ਾਂ ਆਪਣੇ ਵਲੌਗ ਦੇ ਵਿੱਚ ਸਾਂਝੀਆਂ ਕੀਤੀਆਂ ਨੇ ਕਿ ਮੈਂ ਅਤੇ ਮੇਰੇ ਬੱਚੇ ਬਹੁਤ ਟਰੋਲਿੰਗ ਦਾ ਸ਼ਿਕਾਰ ਹੋ ਰਹੇ ਨੇ, ਸੋ ਮੈਂ ਮੈਂਟਲੀ ਅਪਸੈਟ ਹੋ ਰਹੀ ਹਾਂ। ਇਸ ਦੇ ਚੱਲਦੇ ਹੋਏ ਇਹ ਕਿਹਾ ਗਿਆ ਆ, Payal Malik ਵੱਲੋਂ ਇਹ ਕਿਹਾ ਗਿਆ ਹੈ ਕਿ ਜਦੋਂ ਹੀ Armaan Malik ਬਾਹਰ ਆਉਂਦਾ ਹੈ ਤਾਂ ਮੈਂ ਤਲਾਕ ਲੈਣਾ ਚਾਹੂੰਗੀ ਤੇ ਨਾਲ ਹੀ ਨਾਲ ਮੈਂ ਆਪਣੇ ਬੱਚੇ ਆਪਣੇ ਕੋਲ ਰੱਖੂੰਗੀ। ਸੋ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕੀ ਇਹ ਟੀ ਆਰ ਪੀ ਵਾਸਤੇ ਕੀਤਾ ਜਾ ਰਿਹਾ, ਕੀ ਇਹ ਆਪਣੀ ਵਲੋਗਿੰਗ ਦੇ ਜਿਹੜੇ ਵਿਊਜ਼ ਖੱਟਣ ਵਾਸਤੇ ਕੀਤਾ ਜਾ ਰਿਹਾ? ਸੋ ਸੱਚਾਈ ਇਹਦੇ ਪਿੱਛੇ ਕੀ ਹੈ ਇਹ ਉਦੋਂ ਹੀ ਪਤਾ ਲੱਗ ਸਕਦਾ ਜਦੋਂ Armaan Malik ਜਾਂ ਕ੍ਰਿਤਿਕਾ ਮਲਿਕ ਘਰ ਦੇ ਵਿੱਚੋਂ ਬਾਹਰ ਆਉਣਗੇ। ਫਿਲਹਾਲ Payal Malik ਨੇ ਇਹ ਇੱਕ ਬਿਆਨ ਦਿੱਤਾ ਆਪਣੇ ਵਲੌਗ ਦੇ ਵਿੱਚ ਕਿ ਬਾਹਰ ਉਹ ਤੇ ਉਹਨਾਂ ਦੇ ਬੱਚੇ ਟਰੋਲਿੰਗ ਦਾ ਸ਼ਿਕਾਰ ਹੋ ਰਹੇ ਨੇ, ਮੈਂਟਲੀ ਅਪਸੈਟ ਹੋ ਰਹੇ ਨੇ। ਸੋ ਇਹ ਜਿਹੜਾ ਟਰੋਲ ਕੀਤਾ ਜਾ ਰਿਹਾ, ਇਸ ਤੋਂ ਪਹਿਲਾਂ ਵੀ ਜੇ ਗੱਲ ਕਰੀਏ ਕਿ Armaan Malik ਕਾਫੀ ਚਰਚਾ ਦਾ ਵਿਸ਼ਾ ਬਣੇ ਹੋਏ ਸੀਗੇ, ਇੱਕ ਮੁੰਡੇ ਦੇ ਜਿਹੜਾ ਥੱਪੜ ਮਾਰ ਦਿੱਤਾ ਸੀ ਬਿਗ ਬੌਸ ਦੇ ਘਰ ਦੇ ਅੰਦਰ। ਸੋ ਇਹ ਜਿਹੜਾ ਸੀਜ਼ਨ ਹੈ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਇਸ ਤੋਂ ਪਹਿਲਾਂ ਜੇ ਦੋ ਸੀਜ਼ਨਾਂ ਦੀ ਗੱਲ ਕਰੀਏ ਤਾਂ ਦੋ ਸੀਜ਼ਨ ਜਿਹੜੇ ਬਾਲੇ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਨਹੀਂ ਬਣੇ, ਪਰ ਜਿਹੜਾ ਤੀਸਰਾ ਸੀਜ਼ਨ ਹੈ Armaan Malik ਕਰਕੇ ਤੇ ਉਹਨਾਂ ਦੀਆਂ ਦੋ ਪਤਨੀਆਂ ਕਰਕੇ ਕਾਫੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਤੇ ਇਸ ਦੇ ਨਾਲ ਜਿਹੜੀ ਇੱਕ ਵੱਡੀ ਸਟੇਟਮੈਂਟ ਦਿੱਤੀ ਗਈ ਹੈ Payal Malik ਵੱਲੋਂ ਕਿ ਉਹ ਤਲਾਕ ਲੈਣਾ ਚਾਹੁੰਦੇ ਨੇ। ਫਿਲਹਾਲ ਇਹ ਸੱਚਾਈ ਕਿੰਨੀ ਕੁ ਹੈ ਇਸ ਦਾ ਜਿਹੜਾ ਖੁਲਾਸਾ ਆ ਉਹ ਜਦੋਂ Armaan Malik ਜਾਂ ਕ੍ਰਿਤਿਕਾ ਮਲਿਕ ਬਾਹਰ ਆਉਣਗੇ ਉਦੋਂ ਹੀ ਪਤਾ ਚੱਲੇਗਾ। ਫਿਲਹਾਲ ਹੋ ਸਕਦਾ ਕਿ ਇਹ ਜਿਹੜੀ ਇੱਕ ਟੀ ਆਰ ਪੀ ਵਾਸਤੇ ਜਾਂ ਫਿਰ ਵਿਊਜ਼ ਖੱਟਣ ਵਾਸਤੇ ਜਿਹੜੀ ਗੇਮ ਖੇਡੀ ਜਾ ਰਹੀ ਹੋਵੇ। ਸੋ ਇਸ ਦਾ ਜਿਹੜਾ ਖੁਲਾਸਾ ਉਹ Armaan Malik ਤੇ ਬਾਹਰ ਆਉਣ ਤੇ ਹੀ ਪਤਾ ਲੱਗੇਗਾ ਕਿ ਇਸ ਤੋਂ ਬਾਅਦ ਕੀ ਹੁੰਦਾ ਹੈ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।